ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Majha Malwa Doaba ਦੇ ਵਿੱਚ। ਅਸੀਂ ਤੁਹਾਨੂੰ ਅੱਜ ਦੱਸਣ ਜਾ ਰਹੇ ਹਾਂ ਕਿ ਸਾਊਦੀ ਅਰਬ ਦੀ ਖਬਰ ਹੈ। ਜਿੱਦਾਂ ਤੁਹਾਨੂੰ ਪਤਾ ਹੈ ਕਿ ਇਸ ਵਿੱਚ ਇਸ ਵਾਰ FIFA world cup ਜੋ ਹੈ 2022, ਉਹ ਕਤਰ ਵਿੱਚ ਖੇਡਿਆ ਜਾ ਰਿਹਾ। ਕੁਝ ਦਿਨ ਪਹਿਲਾਂ ਇਸ ਵਿੱਚ ਸਾਊਦੀ ਅਰਬੀਆ ਦੀ ਟੀਮ ਨੇ ਅਰਜਨਟੀਨਾ ਦੀ ਟੀਮ ਨੂੰ 2-1 ਨਾਲ ਹਰਾ ਦਿੱਤਾ, ਤਾਂ ਸਾਊਦੀ ਦੇ ਲੋਕਾਂ ਤੇ ਉੱਥੇ ਦੀ ਸਰਕਾਰ ਦੀ ਖੁਸ਼ੀ ਦਾ ਕੋਈ ਵੀ ਟਿਕਾਣਾ ਨਾ ਰਿਹਾ। ਸਾਊਦੀ ਅਰਬ ਦੇ ਲੋਕਾਂ ਨੇ ਇਸ ਖੁਸ਼ੀ ਦੇ ਵਿੱਚ ਬਹੁਤ ਜਸ਼ਨ ਮਨਾਇਆ। ਕਈ ਸ਼ਾਪਿੰਗ ਮਾਲ ਅਤੇ ਮੋਬਾਈਲ ਸਿਮ ਕੰਪਨੀਆਂ ਨੇ ਵੀ ਲੋਕਾਂ ਨੂੰ ਵਧੀਆ ਆਫਰ ਦਿੱਤੇ। ਇਸ ਖੁਸ਼ੀ ਦੇ ਵਿੱਚ ਇਹ ਜਸ਼ਨ ਕਈ ਦਿਨ ਸਾਊਦੀ ਅਰਬ ਦੇ ਵਿੱਚ ਚੱਲਦਾ ਰਿਹਾ। ਸਾਊਦੀ ਅਰਬ ਦੇ ਪ੍ਰਿੰਸ ਮੁਹੰਮਦ ਬਿਨ ਸਲਮਾਨ ਨੇ ਸਾਊਦੀ ਦੇ ਹਰ ਖਿਡਾਰੀ ਨੂੰ, ਜਿਨ੍ਹਾਂ ਨੇ ਅਰਜਨਟੀਨਾ ਨੂੰ ਹਰਾਇਆ ਹੈ, ਇਹਨਾਂ ਨੂੰ rolls royce ਗਿਫਟ ਦਿੱਤੀ ਜਾਵੇਗੀ, ਇਹ ਐਲਾਨ ਕਰ ਦਿੱਤਾ। ਇਸ ਗੱਡੀ ਦੀ ਕੀਮਤ 11 ਕਰੋੜ ਰੁਪਏ ਹੈ ਅਤੇ ਇਹ 5 ਸੈਕਿੰਡ ਵਿੱਚ 100 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਫੜ ਲੈਂਦੀ ਹੈ। ਕਤਰ ਦੁਨੀਆ ਦਾ ਪਹਿਲਾ ਗਲਫ ਕੰਟਰੀ ਹੈ ਜਿਸ ਵਿੱਚ FIFA world cup ਖੇਡਿਆ ਜਾ ਰਿਹਾ ਹੈ। ਗਲਫ ਕੰਟਰੀਆਂ ਦੇ ਵਿੱਚੋਂ ਪਹਿਲਾ ਦੇਸ਼ ਹੀ ਹੈ ਜੀ। ਸਾਊਦੀ ਅਰਬ ਦੁਨੀਆ ਦਾ ਪਹਿਲਾ ਦੇਸ਼ ਬਣ ਗਿਆ ਹੈ ਜੋ ਕਿ ਇੰਨੇ ਵੱਡੇ ਗਿਫਟ ਦੇਵੇਗਾ ਆਪਣੇ ਖਿਡਾਰੀਆਂ ਨੂੰ। ਅਰਜਨਟੀਨਾ ਨੇ ਜੋ ਹੈ ਜੀ, ਉਹ ਪਹਿਲਾਂ ਦੋ ਵਾਰ ਵਰਲਡ ਕੱਪ ਜਿੱਤਿਆ ਸੀ। ਤੁਹਾਨੂੰ ਇਹ ਖਬਰ ਵਧੀਆ ਲੱਗੀ, ਲਾਈਕ ਕਰੋ, ਸ਼ੇਅਰ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਸਾਡਾ Majha Malwa Doaba ਚੈਨਲ ਦੇ ਹੇਠਾਂ ਸਬਸਕ੍ਰਾਈਬ ਦਾ ਬਟਨ ਹੈ ਜੀ, ਉਹਨੂੰ ਦਬਾਓ ਅਤੇ ਬੈਲ ਆਈਕਨ ਨੂੰ ਦਬਾਓ। ਤੁਹਾਡਾ ਸਾਰਿਆਂ ਦਾ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ।